ਭਾਬੀ, ਜਲਦੀ ਜਾਈਓ ਤੇ ਜਲਦੀ ਆਈਓ।
ਦੀਦੀ, ਤੁਸੀਂ ਬੇਫਿਕਰ ਰਹੋ, ਮੈਂ ਜਲਦੀ ਜਾ ਕੇ ਜਲਦੀ ਆਉਂਗੀ।
ਭਾਬੀ, ਕੀ ਹੋਇਆ ਤੁਹਾਨੂੰ? ਭਾਬੀ, ਕੀ ਹੋਇਆ? ਕੀ ਹੋਇਆ? ਆਹ ਲਓ ਭਾਬੀ, ਪਾਣੀ। ਭਾਬੀ, ਮੈਂ ਹੁਣ ਤੁਹਾਨੂੰ ਜਾਣ ਨਹੀਂ ਦੇਣਾ।
ਨਹੀਂ ਕਿਰਨ ਦੀਦੀ, ਮੇਰਾ ਜਾਣਾ ਬਹੁਤ ਜ਼ਰੂਰੀ ਆ। ਮੇਰਾ ਵੀਰਾ ਇੰਤਜ਼ਾਰ ਕਰਦਾ ਹੋਣਾ। ਮੈਨੂੰ ਪਤਾ ਮੇਰਾ ਵੀਰਾ ਇੱਥੇ ਆ ਨਹੀਂ ਸਕਦਾ। ਮੈਨੂੰ ਜਾਣ ਦਿਓ ਦੀਦੀ।
ਨਹੀਂ ਭਾਬੀ, ਵੀਰਾ ਤੇ ਮੰਮੀ ਪਹਿਲੇ ਹੀ ਬਾਹਰ ਨੇਗੇ। ਮੈਂ ਤੁਹਾਨੂੰ ਇਸ ਹਾਲਤ 'ਚ ਨਹੀਂ ਬਾਹਰ ਜਾਣ ਦੇਣਾ। ਤੁਸੀਂ ਫੋਨ ਕਰ ਲਓ ਉਹਨਾਂ ਨੂੰ ਤੇ ਉਹਨਾਂ ਨੂੰ ਇੱਥੇ ਹੀ ਬੁਲਾ ਲਓ ਜੀ।
ਠੀਕ ਹੈ ਦੀਦੀ, ਜੇ ਤੁਸੀਂ ਕਹਿੰਦੇ ਹੋ ਤੇ ਫਿਰ ਮੈਂ ਵੀਰੇ ਨੂੰ ਇੱਕ ਵਾਰੀ ਫੋਨ ਕਰ ਲੈਂਦੀ ਹਾਂ। ਮੈਂ ਵੀ ਅੱਜ ਹੀ ਬਿਮਾਰ ਹੋਣਾ ਸੀ। ਕਿੰਨਾ ਚਾਅ ਸੀ ਮੈਨੂੰ ਵੀਰੇ ਦੇ ਘਰ ਜਾਣ ਦਾ, ਰੱਖੜੀ ਬੰਨ੍ਹਣ ਦਾ। ਸਾਰੀਆਂ ਭੈਣਾਂ ਅੱਜ ਦੇ ਦਿਨ ਆਪਣੇ ਵੀਰੇ ਕੋਲ ਜਾ ਕੇ ਰੱਖੜੀ ਬੰਨ੍ਹਦੀਆਂ ਨੇ ਤੇ ਮੈਂ ਬਿਮਾਰ ਹੋ ਕੇ ਬਹਿ ਗਈ ਹਾਂ। ਪਰ ਹੋਰ ਕੋਈ ਹੱਲ ਹੀ ਨਹੀਂ। ਐਂ ਕਰਦੀ ਹਾਂ, ਮੰਮੀ ਨੂੰ ਫੋਨ ਕਰਦੀ ਹਾਂ।
ਹੈਲੋ।
ਮੰਮੀ, ਸਤਿ ਸ੍ਰੀ ਅਕਾਲ।
ਹਾਂ ਗੁੱਡੀ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ ਹੈ। ਮੇਰੇ ਨਨਾਣ ਮੈਨੂੰ ਆਉਣ ਨਹੀਂ ਦੇ ਰਹੀ।
ਕਿਉਂ, ਤਬੀਅਤ ਨਹੀਂ ਠੀਕ ਤੇਰੀ?
ਤੁਸੀਂ ਐਂ ਕਰੋ, ਵੀਰੇ ਨੂੰ ਕਹਿ ਦਿਓ ਮੇਰੇ ਕੋਲੇ ਆ ਜਾਵੇ।
ਅੱਛਾ, ਤੈਨੂੰ ਪਤਾ ਤਾਂ ਹੈ, ਉਹਨੇ ਆਉਣਾ ਤਾਂ ਹੈ ਨਹੀਂਗਾ।
ਪਰ ਮੰਮੀ, ਇੱਕ ਵਾਰ ਵੀਰੇ ਨੂੰ ਕਹਿ ਕੇ ਤਾਂ ਵੇਖੋ, ਸ਼ਾਇਦ ਵੀਰਾ ਆ ਹੀ ਜਾਵੇ।
ਜੇ ਤੂੰ ਕਹਿੰਦੀ ਆ, ਮੈਂ ਇੱਕ ਵਾਰੀ ਫੇਰ ਕਹਿ ਕੇ ਦੇਖ ਲੂੰਗੀ ਉਹਨੂੰ।
ਠੀਕ ਹੈ ਮੰਮੀ ਜੀ।
ਉਹ ਆਇਆ ਯਾਰ ਚਾਹ ਲੈ ਕੇ, ਕਿੰਨਾ ਟਾਈਮ ਲਾਉਣਾ?
ਆਈ ਜੀ ਆਈ, ਚਾਹ ਆ ਰਹੀ, ਬਸ 2 ਮਿੰਟ।
ਆਪਾਂ ਜਾਣਾ ਵੀ ਆ, ਲੇਟ ਹੋ ਜਾਣਾ।
ਕਿੱਥੇ ਜਾਣਾ ਤੁਸੀਂ?
ਉਹ ਮੰਮੀ, ਅੱਜ ਰੱਖੜੀ ਆ ਨਾ, ਉਹਨੇ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ।
ਪੁੱਤ, ਗੁੱਡੀ ਦਾ ਫੋਨ ਆਇਆ ਸੀ, ਕਹਿੰਦੀ ਸੀ ਵੀਰਾ ਆ ਕੇ ਰੱਖੜੀ ਬੰਨ੍ਹਵਾ ਜਾਵੇ।
ਮੰਮੀ, ਤੁਹਾਨੂੰ ਪਤਾ ਤਾਂ ਹੈ ਮੇਰੇ ਕੋਲ ਕਿੱਥੇ ਟਾਈਮ ਆ। ਇਹਨੇ ਆਪਣੇ ਭਰਾ ਦੇ ਰੱਖੜੀ ਬੰਨਣ ਜਾਣਾ, ਇਹਨੂੰ ਵੀ ਲੈ ਕੇ ਜਾਣਾ ਹੈ।
ਮੰਮੀ, ਉਂਝ ਤਾਂ ਦੀਦੀ ਤੀਜੇ ਦਿਨ ਆਏ ਰਹਿੰਦੇ ਆ ਤੇ ਅੱਜ ਰੱਖੜੀ ਵਾਲੇ ਦਿਨ ਬਹਾਨੇ ਲਾ ਕੇ ਬਹਿ ਗਏ ਆ। ਉਹਨਾਂ ਨੂੰ ਵੀ ਤਾਂ ਪਤਾ ਹੀ ਆ ਨਾ ਵੀ ਮੈਂ ਵੀ ਰੱਖੜੀ ਬੰਨਣ ਜਾਣਾ ਆਪਣੇ ਭਰਾ ਦੇ।
ਗੱਲ ਸੁਣ ਕਾਕਾ, ਜੇ ਐਤਕੀ ਤੁਸੀਂ ਜਾ ਆਓਗੇ ਉਹਦੇ ਕੋਲ ਤਾਂ ਕੀ ਹੋ ਗਿਆ? ਹਰ ਸਾਲ ਆਉਂਦੀ ਆ ਨਾ ਤੁਹਾਡੇ ਕੋਲ ਰੱਖੜੀ ਬੰਨ੍ਹਣ।
ਮੰਮੀ, ਮੇਰੇ ਕੋਲ ਟਾਈਮ ਨਹੀਂ ਹੈਗਾ। ਦੇਖਿਆ ਮੰਮੀ, ਚਲੇ ਗਈ ਨਾ ਗੁੱਸੇ ਹੋ ਕੇ। ਚਲੋ ਛੱਡੋ, ਐਦਾਂ ਕਰਿਓ, ਆ ਗੁੱਡੀ ਦੀਦੀ ਆਊਗੀ ਨਾ, ਉਹਨੂੰ 200 ਰੁਪਇਆ ਦੇ ਦਿਓ ਜੇ ਆ ਗਈ ਤਾਂ।
ਬਸ ਇੰਨੇ ਕੁ ਹੀ? ਹੋਰ ਦੇ ਦਿੰਦਾ ਤਾਂ।
ਹੋਰ ਮੰਮੀ ਕਿੰਨੇ ਕੁ ਦੇ ਦਾਂ?
ਦਰਅਸਲ ਗੱਲ ਇਹ ਸੀ ਪੁੱਤ।
ਸੁਣੋ ਜੀ, ਲੇਟ ਹੋ ਰਹੇ ਆ ਆਪਾਂ।
ਮੈਂ ਆਉਣਾ। ਹਾਂ, ਦੱਸ ਹੁਣ।
ਮੰਮੀ ਤਾਂ ਐਵੇਂ ਗੁੱਡੀ ਗੁੱਡੀ ਕਰੀ ਜਾਂਦੇ ਆ। ਗੁੱਡੀ ਦੀਦੀ ਅੱਗੇ ਵੀ ਤਾਂ ਆਂਦੇ ਹੀ ਆ।
ਓ ਯਾਰ, ਤੂੰ ਕਾਹਦੀ ਟੈਨਸ਼ਨ ਲੈ ਲਈ ਆ? ਮੈਂ ਕਹਿ ਤਾਂ ਦਿੱਤਾ ਮੰਮੀ ਨੂੰ।
ਤੇ ਮੈਨੂੰ 1000 ਰੁਪਈਆ ਦਿਓ।
ਤੂੰ ਹੁਣ 1000 ਰੁਪਇਆ ਕੀ ਕਰਨਾ?
ਮੈਂ ਭਰਾ ਲਈ ਰੱਖੜੀ ਨਹੀਂ ਲੈ ਕੇ ਜਾਣੀ, ਮਠਿਆਈ ਲੈ ਕੇ ਜਾਣੀ ਆ।
ਲਓ, ਆ ਲੈ ਫੜ।
ਸ਼ਾਬਾਸ਼, ਸ਼ਾਬਾਸ਼ ਪੁੱਤਰਾ, ਸ਼ਾਬਾਸ਼। ਆ ਭੈਣ ਨੂੰ ਆਹ 200 ਰੁਪਈਆ, ਘਰ ਵਾਲੀ ਨੂੰ 1000 ਰੁਪਈਆ। ਸ਼ਾਬਾਸ਼, ਆਹ ਹੁੰਦੀ ਆ ਰੱਖੜੀ।
ਮੰਮੀ, ਉਹਨੇ ਆਪਣੇ ਭਰਾ ਲਈ ਮਠਿਆਈ ਲੈ ਕੇ ਜਾਣੀ ਆ, ਰੱਖੜੀ ਲੈ ਕੇ ਜਾਣੀ ਆ।
ਤੇਰੀ ਭੈਣ ਨਹੀਂ ਮਠਿਆਈ ਲੈ ਕੇ ਆਉਂਦੀ, ਉਹ ਨਹੀਂ ਰੱਖੜੀ ਲੈ ਕੇ ਆਉਂਦੀ?
ਮੰਮੀ, ਜੇ ਉਹ ਲੈ ਕੇ ਆਂਦੀ ਆ, ਇਹਦਾ ਮਤਲਬ ਫਿਰ ਵਪਾਰ ਹੋ ਗਿਆ, ਪਿਆਰ ਤਾਂ ਨਾ ਹੋਇਆ।
ਲੈ ਪੁੱਤ, ਭੈਣਾਂ ਨੂੰ ਵੀ ਤਾਂ ਭਰਾਵਾਂ ਤੇ ਮਾਣ ਹੁੰਦਾ ਆ, ਸਮਝ ਗਿਆ? ਚੱਲ ਛੱਡ ਪਰੇ ਫਿਰ।
ਕਿਹਦਾ ਫੋਨ ਆ?
ਮੰਮੀ ਦਾ ਫੋਨ ਆ।
ਚੱਕ ਲਾ।
ਹਾਂਜੀ।
ਹਾਂ ਪੁੱਤ, ਧੀਏ ਤੂੰ ਨਾ ਆਈਂ, ਠੀਕ ਹੈ ਨਾ? ਤੇਰਾ ਵੀਰ ਤੇ ਭਰਜਾਈ ਚਲੇ ਗਏ ਆਪਣੇ ਸਹੁਰਿਆਂ ਦੇ ਘਰ ਰੱਖੜੀ ਬੰਨ੍ਹਣ ਤੇ ਮੈਨੂੰ 200 ਰੁਪਈਆ ਦੇ ਗਏ ਆ। ਜਦੋਂ ਤੇਰਾ ਗੇੜਾ ਲੱਗਾ, ਉਦੋਂ ਤੂੰ ਆਪਣਾ 200 ਰੁਪਈਆ ਲੈ ਜੀਂ, ਠੀਕ ਹੈ ਨਾ?
ਠੀਕ ਆ ਮੰਮੀ।
ਕੀ ਕਹਿੰਦੇ ਮੰਮੀ?
ਉਹ ਨਾ ਮੰਮੀ ਕਹਿੰਦੇ ਵੀ ਤੇਰੇ ਨਾ ਭਰਾ ਭਰਜਾਈ ਤਾਂ ਚਲੇ ਗਏ ਆ ਤੇ ਉਹ 200 ਰੁਪਈਆ ਦੇ ਗਏ ਆ, ਜਦੋਂ ਤੇਰਾ ਗੇੜਾ ਲੱਗੇ ਤਾਂ ਲੈ ਜਾਈਂ ਆ ਕੇ।
ਸਿਆਣਿਆਂ ਨੇ ਸਹੀ ਕਿਹਾ, ਜੋ ਬੀਜਾਂਗੇ ਉਹੀ ਵੱਢਣਾ ਪੈਂਦਾ।
ਮੈਨੂੰ ਲੱਗਦਾ ਤੁਸੀਂ ਸਹੀ ਕਹਿ ਰਹੇ ਆ। ਤੇ ਹੁਣ ਆਪਾਂ ਏਦਾਂ ਕਰਦੇ ਆ, ਮੰਮੀ ਨੂੰ ਮਨਾ ਕੇ ਨਾ ਤੇ ਆਪਾਂ ਗੁੱਡੀ ਦੀਦੀ ਕੋਲ ਚੱਲਦੇ ਹਾਂ।
ਸਹੀ ਕਹਿ ਰਹੀ ਹੈ, ਚਲੋ ਚਲੀਏ ਫਿਰ। ਮੰਮੀ, ਮੰਮੀ, ਕਿਉਂ ਨਾਰਾਜ਼ ਹੋਈ ਜਾਂਦੀ ਆ?
ਨਾ ਹੁਣ ਕੀ ਹੋਇਆ?
ਉਧਰੋਂ ਤੇਰੀ ਨੌਂ ਨਾਰਾਜ਼ ਹੋਈ ਜਾਂਦੀ ਆ। ਚੱਲੇ ਆਂ ਅਸੀਂ ਗੁੱਡੀ ਭੈਣ ਕੋ। ਉਹ ਕਹਿੰਦੀ ਗੁੱਡੀ ਭੈਣ ਕੋਲ ਹੀ ਜਾਣਾ, ਉਧਰ ਫੇਰ ਜਾ ਆਵਾਂਗੇ ਅਸੀਂ। ਗੱਲ ਸੁਣ।
ਆਈ ਜੀ।
ਆਹ ਦੇਖੋ।
ਮੰਮੀ।
ਡਰਾਈ ਫਰੂਟ ਦਾ ਡੱਬਾ, 2100 ਰੁਪਈਆ। ਹੁਣ ਤਾਂ ਖੁਸ਼ ਆ ਮਾਤਾ?
ਹਾਂ, ਰਾਜੀ ਖੁਸ਼ੀ ਰਹੋ ਭਾਈ, ਜਿਉਂਦੇ ਵਸਦੇ ਰਹੋ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ, ਉਹਨੇ ਫੋਨ 'ਚ ਕਿਹਾ ਸੀ ਕਿ ਮੈਂ ਬਿਮਾਰ ਹੈ। ਅੱਗੇ ਮੈਂ ਭਲਾ ਤੁਹਾਨੂੰ ਕਦੀ ਰੋਕਿਆ ਉੱਥੇ ਜਾਣ ਤੋਂ?
ਮੰਮੀ, ਇਹ ਤਾਂ ਦੱਸਿਆ ਹੀ ਨਹੀਂ ਤੁਸੀਂ ਉਹ ਬਿਮਾਰ ਆ ਦੀਦੀ।
ਚੱਲ ਕੋਈ ਗੱਲ ਨਹੀਂ।
ਕੋਈ ਨਾ, ਹੁਣ ਅਸੀਂ ਚੱਲੇ ਆਂ। ਹੁਣ ਤਾਂ ਖੁਸ਼ ਆ? ਚੱਲ ਠੀਕ ਆ। ਗੁੱਡੀ, ਮੇਰੀ ਭੈਣ।
ਵੀਰੇ।
ਹਾਂ।
ਭਾਬੀ।
ਕੀ ਹੋਇਆ ਦੀਦੀ ਤੁਹਾਨੂੰ?
ਕੁਛ ਨਹੀਂ ਭਾਬੀ, ਤੁਸੀਂ ਆ ਗਏ, ਹੁਣ ਮੈਂ ਠੀਕ ਹੈ।
ਨਹੀਂ ਚਾਹੀਦਾ ਹਿੱਸਾ ਵੀਰਾ, ਮੇਰਾ ਪੇਕਾ ਘਰ ਸਜਾਈ ਰੱਖੀਂ। ਕੁਝ ਨਾ ਦੇਵੀਂ ਚਾਹੇ ਮੈਨੂੰ, ਬਸ ਪਿਆਰ ਬਣਾਈ ਰੱਖੀਂ। ਬਾਪੂ ਦੇ ਇਸ ਘਰ ਵਿੱਚ ਮੇਰੀ ਯਾਦ ਬਣਾਈ ਰੱਖੀਂ। ਧੀ ਹਾਂ ਸਦਾ ਇਸ ਘਰ ਦੀ, ਇਹ ਮੇਰਾ ਸਨਮਾਨ ਬਣਾਈ ਰੱਖੀਂ।
ਆ ਜਾ ਵੀਰਾ ਮੇਰਿਆ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਆ ਜਾ ਵੀਰਾ ਮੇਰਿਆ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ।